ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਹਰ ਸੋਮਵਾਰ ਦੇ ਸੋਮਵਾਰ ਜੋ ਗੁਰੂ ਨਾਨਕ ਦੇਵ ਹਸਪਤਾਲ ਮੈਡੀਕਲ ਕਾਲਜ ਮਜੀਠਾ ਰੋਡ ਵਿਖੇ ਜੋ ਦੁੱਧ ਦੇ ਲੰਗਰਾਂ ਦੀ ਸੇਵਾ ਚੱਲਦੀ ਆ, ਸੋ ਸਾਰੇ ਸਿੰਘ ਵੀਰ ਭਰਾ ਆ ਚੁੱਕੇ ਆ, ਦੁੱਧ ਦੇ ਲੰਗਰ ਤਿਆਰ ਹੋ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਾਰਿਆਂ ਨੂੰ ਬੇਨਤੀ ਹੈ ਕਿ ਆ ਕੇ ਜ਼ਰੂਰ ਛਕੋ ਜੀ। ਵਾਹਿਗੁਰੂ ਜੀ, ਜ਼ੀਰੋ ਨੰਬਰ ਗੇਟ ਤੇ ਦੁੱਧ ਰਸ ਦੇ ਲੰਗਰ ਤਿਆਰ ਆ। ਸਾਰਿਆਂ ਨੂੰ ਬੇਨਤੀ ਆ ਕਿ ਆ ਕੇ ਜ਼ਰੂਰ ਛਕੋ ਜੀ। ਆਪਣੇ ਭਾਂਡੇ ਨਾਲ ਲੈ ਆਇਓ ਪਕਾਉਣ ਵਾਸਤੇ। ਵਾਹਿਗੁਰੂ ਜੀ, ਜ਼ੀਰੋ ਨੰਬਰ ਗੇਟ ਤੇ ਦੁੱਧ ਰਸ ਦੇ ਲੰਗਰ ਤਿਆਰ ਹੋ ਚੁੱਕੇ ਆ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਆ ਕੇ ਜ਼ਰੂਰ ਛਕੋ ਜੀ। ਵਾਹਿਗੁਰੂ ਜੀ, ਜ਼ੀਰੋ ਨੰਬਰ ਗੇਟ ਤੇ ਦੁੱਧ ਰਸ ਦੇ ਲੰਗਰ ਤਿਆਰ ਹੋ ਚੁੱਕੇ ਆ, ਸੋ ਸਾਰਿਆਂ ਨੂੰ ਬੇਨਤੀ ਆ ਪਰਿਵਾਰਕ ਮੈਂਬਰ ਆ ਕੇ ਜ਼ਰੂਰ ਛਕੋ ਜੀ ਜ਼ੀਰੋ ਨੰਬਰ ਗੇਟ ਤੇ। ਜ਼ੀਰੋ ਨੰਬਰ ਗੇਟ ਤੇ ਸਭ ਤੋਂ ਪਹਿਲਾਂ। ਵਾਹਿਗੁਰੂ, ਜ਼ੀਰੋ ਨੰਬਰ ਗੇਟ ਤੇ ਦੁੱਧ ਰਸ ਦੇ ਲੰਗਰ ਤਿਆਰ ਹੋ ਚੁੱਕੇ ਆ, ਸੋ ਸੰਗਤਾਂ ਨੂੰ ਬੇਨਤੀ ਆ ਕਿ ਆ ਕੇ ਜ਼ਰੂਰ ਛਕੋ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਧੰਨ ਸ੍ਰੀ ਗੁਰੂ ਰਾਮਦਾਸ ਜੀ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ।
ਧੰਨ ਧੰਨ ਸ੍ਰੀ ਗੁਰੂ ਰਾਮ। ਹਰ ਸੋਮਵਾਰ ਗੁਰੂ ਨਾਨਕ ਦੇਵ ਹਸਪਤਾਲ ਮੈਡੀਕਲ ਕਾਲਜ ਵਿਖੇ ਦੁੱਧ ਰਸ ਦੇ ਲੰਗਰਾਂ ਦੀ ਸੇਵਾ ਚੱਲਦੀ ਹੈ ਜੀ। ਉਹ ਲੰਗਰ ਤਿਆਰ ਹੋ ਚੁੱਕੇ ਆ, ਵਰਤਾਏ ਜਾ ਰਹੇ।